ਇੱਕ ਵਾਰ ਫਿਰ ਗੁਰਦਾਸਪੁਰ ਦੀਨਾਨਗਰ 'ਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਛਾ ਗਿਆ, ਜਦ ਫਿਰੋਜ਼ਪੁਰ ਰੇਲਵੇ ਕੰਟਰੋਲ ਰੂਮ ਤੋਂ ਸਟੇਸ਼ਨ ਮਾਸਟਰ ਨੂੰ ਫੋਨ ਤੇ ਇਤਲਾਹ ਮਿਲੀ ਕਿ ਰੇਲਵੇ ਟਰੈਕ ਤੇ ਬੰਬ ਹੋ ਸਕਦਾ ਹੈ। ਬਸ ਫਿਰ ਕੀ ਸੀ, ਪੰਜਾਬ ਪੁਲਿਸ ਤੇ ਰੇਲਵੇ ਪੁਲਿਸ ਵੱਲੋਂ ਗੁਰਦਾਸਪੁਰ ਪਠਾਨਕੋਟ ਰੇਲਵੇ ਟਰੈਕ ਨੂੰ ਬੰਦ ਕਰ ਦਿੱਤਾ ਗਿਆ। ਸਾਰੀਆਂ ਆਉਣ ਜਾਣ ਵਾਲੀਆਂ ਟ੍ਰੇਨਾਂ ਨੂੰ ਮੌਕੇ ਤੇ ਹੀ ਰੋਕ ਕੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਤਕਰੀਬਨ ਦੋ ਘੰਟੇ ਚੱਲੇ ਸਰਚ ਆਪਰੇਸ਼ਨ ਤੋਂ ਬਾਅਦ ਟਰੈਕ ਤੇ ਕੁਝ ਵੀ ਖਤਰਨਾਕ ਵਸਤੂ ਨਾ ਮਿਲਣ ਤੇ ਟਰੈਕ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਗਿਆ।
ਅੱਜ ਸਵੇਰ ਮੈਸੇਜ ਮਿਲਿਆ ਸਟੇਸ਼ਨ ਮਾਸਟਰ ਨੂੰ ਫਿਰੋਜ਼ਪੁਰ ਕੰਟਰੋਲ ਤੋਂ ਵੀ ਤੇਰੇ ਕੋਲ ਤੁਹਾਡੇ ਕੋਲ ਜਿਹੜੀ ਗੱਡੀ ਆ ਰਹੀ ਆ, ਉਹ ਉੱਥੇ ਰੋਕੀ ਜਾਏ। ਉਧਰ ਰੇਲਵੇ ਸਟੇਸ਼ਨ ਸਰਨੇ ਗੱਡੀ ਰੁਕੀ ਆ ਤੇ ਰੇਲਵੇ ਸਟੇਸ਼ਨ ਗੁਰਦਾਸਪੁਰ ਇਹ ਗੱਡੀ ਰੋਕੀ ਗਈ ਆ। ਬੰਬ ਦੀ ਅਫਵਾਹ ਸੀ, ਲੇਕਿਨ ਬੰਬ ਦੀ ਇਹ ਨਹੀਂ ਦੱਸਿਆ ਵੀ ਉਹਨਾਂ ਨੇ ਕਿੱਥੇ ਆ। ਗੁਰਦਾਸਪੁਰ ਤੋਂ ਸਰ ਸਰਨੇ ਦੇ ਵਿੱਚ ਵਿੱਚ ਕਿਤੇ ਸਾਰੀ ਚੈੱਕ ਕੀਤੀ ਗਈ ਲਾਈਨ, ਲੇਕਿਨ ਕੋਈ ਚੀਜ਼ ਨਹੀਂ ਮਿਲੀ।
ਵੈਸੇ ਸਵੇਰ ਸਟੇਸ਼ਨ ਮਾਸਟਰ ਦਾ ਗੁਰਦਾਸਪੁਰ ਤੋਂ ਫੋਨ ਆਇਆ ਸੀ ਕੰਟਰੋਲ ਰੂਮ ਤੇ ਕਿ ਜਿਹੜਾ ਦੀਨਾਨਗਰ ਝੱਖ ਦੇ ਰੇਲਵੇ ਟਰੈਕ ਤੇ ਕੋਈ ਬੰਬ ਹੋਣ ਦੀ ਸੰਭਾਵਨਾ, ਜਿਸ ਕਰਕੇ ਅੱਜ ਆਪਣੀਆਂ ਪੁਲਿਸ ਪਾਰਟੀਆਂ ਵੀ ਸਾਰੀਆਂ, ਐਸਐਚਓ ਦੀਨਾਨਗਰ ਸਿਟੀ ਤੇ ਸਦਰ, D S P special branch, D S P city ਤੇ ਡੀਐਸਪੀ ਡੀ ਏਐਸਪੀ ਸਾਹਿਬ ਦੀਨਾਨਗਰ, ਸਾਰਿਆਂ ਨੇ ਟਰੈਕ ਤੇ ਜਿਹੜੀ ਸਰਚ ਕੀਤੀ ਆ, ਬਿਲਕੁਲ ਕਲੀਅਰ ਹੋਇਆ ਤੇ ਦਸ ਵਜੇ ਪੰਦਰਾਂ ਮਿੰਟ ਤੇ ਗੱਡੀਆਂ ਜਿਹੜੀਆਂ ਇਹ ਦੋਵੇਂ ਹੀ, ਇੱਕ ਤੇ ਅੰਮ੍ਰਿਤਸਰ ਤੋਂ ਜਾ ਰਹੀ ਸੀ ਅਪ ਪੈਸੰਜਰ ਤੇ ਇੱਕ ਡਾਊਨ ਉਧਰੋਂ ਆ ਰਹੀ ਸੀ, ਇਹ ਦੋਵੇਂ ਜਿਹੜੀਆਂ ਉੱਤਰ ਉਤਰਾ ਦਿੱਤੀਆਂ।
ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ, ਪਹਿਰੇਦਾਰ ਟੀਵੀ।